ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ A-gill DairyFarm ਦੇ ਵਿੱਚ। ਹੁਣ ਤੁਹਾਨੂੰ ਪਤਾ ਹੀ ਆ ਕਿ ਮੇਰੀਆਂ ਜਿਹੜੀਆਂ ਵੀਡੀਓ ਲਗਾਤਾਰ ਆ ਰਹੀਆਂ ਹੈਗੀਆਂ, ਪਸ਼ੂਆਂ ਦੇ ਰਿਲੇਟਡ ਆ। ਕਿਸੇ ਦੇ ਪਸ਼ੂ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਆਪਣੀ ਵੀਡੀਓ ਦੇ ਵਿੱਚ ਉਹ ਸਾਰਾ ਕੁਛ ਦੱਸਿਆ ਜਾਂਦਾ ਹੈਗਾ ਵੀ ਤੁਸੀਂ ਕੀ ਕੀ ਵਰਤ ਸਕਦੇ ਹੋ ਪਸ਼ੂ ਦੇ ਪ੍ਰਤੀ, ਜੇ ਕੋਈ ਤੁਹਾਨੂੰ ਮੁਸ਼ਕਲ ਆਉਂਦੀ ਹੈਗੀ। ਅਤੇ ਜਿਹੜੇ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਸਬਸਕ੍ਰਾਈਬ ਕਰ ਲਓ। ਜਿਹੜੇ ਪਹਿਲਾਂ ਵਾਲੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹੈਗੀ ਕਿ ਮੇਰੇ ਨਾਲ ਸ਼ੁਰੂ ਤੋਂ ਜੁੜ ਰਹੇ ਹੋਗੇ ਤੁਸੀਂ। ਅਤੇ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਸੁਣਿਆ ਕਰੋ, ਕਿਉਂਕਿ ਤੁਹਾਨੂੰ ਇਹਦੇ ਵਿੱਚੋਂ ਹੀ ਤੁਹਾਡੇ ਪਸ਼ੂ ਦਾ ਕੁਛ ਵੀ, ਕੋਈ ਵੀ ਮਤਲਬ ਨੁਸਖਾ ਜਾਂ ਕੋਈ ਤੁਹਾਨੂੰ ਨਹੀਂ ਪਤਾ ਲੱਗ ਰਿਹਾ ਤਾਂ ਉਹਦਾ ਹੱਲ ਮਿਲ ਸਕਦਾ ਹੈਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਸੁਣਿਓ। ਅੱਜ ਆਪਾਂ ਗੱਲ ਕਰ ਰਹੇ ਹੈਗੇ ਵੀ ਸੂਣ ਤੋਂ ਬਾਅਦ ਪਸ਼ੂ ਦੀ ਸਾਂਭ ਸੰਭਾਲ ਕਿਵੇਂ ਕਰਨੀ ਆ। ਇਸ ਤੋਂ ਪਹਿਲਾਂ ਜਿਹੜੀ ਮੇਰੀ ਵੀਡੀਓ ਆਈ ਸੀਗੀ, ਉਹ ਆਪਾਂ ਪਾਈ ਸੀਗੀ ਵੀ ਪਸ਼ੂ ਨੂੰ ਸੂਣ ਤੋਂ ਪਹਿਲਾਂ ਵੀ ਉਹਦੀ ਦੇਖਭਾਲ ਆਪਾਂ ਕਿਵੇਂ ਕਰਨੀ ਹੈ, ਅਤੇ ਅੱਜ ਆਪਾਂ ਸੂਣ ਤੋਂ ਬਾਅਦ। ਹੁਣ ਸਭ ਤੋਂ ਪਹਿਲਾਂ ਜਦੋਂ ਆਪਣਾ ਪਸ਼ੂ ਸੂ ਪੈਂਦਾ ਹੈਗਾ, ਨੰਬਰ 1 'ਤੇ ਸਭ ਤੋਂ ਪਹਿਲਾਂ ਗਰਮ ਪਾਣੀ ਨਾਲ ਪਸ਼ੂ ਦਾ ਪਿੱਛਾ ਹਵਾਨਾ ਜਾਣੀ ਲੇਵਾ ਚੰਗੀ ਤਰ੍ਹਾਂ ਸਾਫ਼ ਕਰੋ। ਨੰਬਰ 2 'ਤੇ ਸੂਣ ਵੇਲੇ ਪਾਣੀ ਜ਼ਿਆਦਾ ਨਿਕਲਦਾ ਹੈ, ਇਸ ਕਰਕੇ ਪਸ਼ੂ ਨੂੰ ਲੋੜ ਅਨੁਸਾਰ ਗਰਮ ਪਾਣੀ ਪਿਆਓ। ਨੰਬਰ 3 'ਤੇ ਜੇਰ ਦਾ ਖਿਆਲ ਰੱਖੋ, ਜੇਰ 8 ਤੋਂ 10 ਘੰਟੇ ਵਿੱਚ ਪੈਣੀ ਚਾਹੀਦੀ ਹੈ। ਨੰਬਰ 4 'ਤੇ ਜੇਰ ਜਲਦੀ ਪਵਾਉਣ ਲਈ ਲੂਣ ਅਤੇ ਜਮੈਣ ਰਗੜ ਕੇ ਤੇਲ ਵਿੱਚ ਮਿਲਾ ਕੇ ਪਸ਼ੂ ਦੀ ਢੂਹੀ 'ਤੇ ਮਲ ਦਿਓ। ਜੇਕਰ ਸਰਦੀ ਹੈ, ਸਰਦੀ ਦੇ ਦਿਨ ਆ, ਤਾਂ ਉਸ ਉੱਪਰ ਇੱਕ ਝੁੱਲ ਪਾ ਦਿਓ। ਨੰਬਰ 5 'ਤੇ ਸੂਣ ਤੋਂ ਬਾਅਦ ਦਵਾਈ ਐਨਾਬੋਲਾਈਟ 1 ਲੀਟਰ 200 ਮਿਲੀਗ੍ਰਾਮ ਸਵੇਰੇ ਸ਼ਾਮ ਦਿਓ। ਇਸ ਨਾਲ ਜੇਰ ਦੀ ਸਫਾਈ ਬਿਲਕੁਲ ਹੋ ਜਾਂਦੀ ਹੈ ਅਤੇ ਮਿਲਕ ਫੀਵਰ ਨਹੀਂ ਹੁੰਦਾ ਅਤੇ ਪਸ਼ੂ ਪੀਕ ਲੈਵਲ 'ਤੇ ਜਲਦੀ ਆ ਜਾਂਦਾ ਹੈ, ਯਾਨੀ ਕਿ ਦੁੱਧ 'ਤੇ ਜਲਦੀ ਆ ਜਾਂਦਾ ਹੈ। ਨੰਬਰ 6 'ਤੇ ਸੂਣ ਤੋਂ 1 ਘੰਟੇ ਤੋਂ ਪਹਿਲਾਂ ਹੀ, ਸੂਣ ਤੋਂ ਜਦੋਂ ਪਸ਼ੂ ਸੂ ਪੈਂਦਾ ਏ, ਉਸ ਦੇ 1 ਘੰਟੇ ਦੇ ਵਿੱਚ ਵਿੱਚ ਹੀ ਪਸ਼ੂ ਦੀਆਂ ਧਾਰਾਂ, ਕੁਝ ਕੁ ਧਾਰਾਂ ਕੱਢ ਕੇ ਬੱਚੇ ਨੂੰ ਪਿਲਾਓ, ਕਿਉਂਕਿ ਜਿੰਨੀ ਛੇਤੀ ਬੱਚੇ ਨੂੰ ਬੌਲੀ ਮਿਲੂ, ਬੱਚੇ ਦੀ ਇਮਿਊਨਿਟੀ ਜ਼ਿਆਦਾ ਮਜ਼ਬੂਤ ਬਣੂ ਅਤੇ ਸਿਹਤਮੰਦ ਵੀ ਰਹੂਗਾ। ਨੰਬਰ 7 'ਤੇ ਜੇਕਰ ਸਰਦੀ ਹੈ ਤਾਂ ਮੱਝ ਨੂੰ 1 ਲੀਟਰ ਬੌਲੀ ਵਿੱਚ ਗਰਮ ਪਾਣੀ ਪਾ ਕੇ ਪਿਆ ਸਕਦੇ ਹਾਂ। ਇਸ ਨਾਲ ਜੇਰ ਜਲਦੀ ਪਊ ਅਤੇ ਠੰਡ ਵੀ ਨਹੀਂ ਲੱਗਦੀ ਪਸ਼ੂ ਨੂੰ। ਨੰਬਰ 8 'ਤੇ ਗਰਮੀ ਵਿੱਚ ਸੂਣ ਤੋਂ 2 ਦਿਨ ਬਾਅਦ ਪਸ਼ੂ ਨੂੰ ਨਵ੍ਹਾ ਸਕਦੇ ਹਾਂ ਅਤੇ ਸਰਦੀ ਵਿੱਚ ਇੱਕ ਹਫ਼ਤੇ ਤੱਕ ਨਹੀਂ ਨਵ੍ਹਾਉਣਾ ਪਸ਼ੂ ਨੂੰ।
ਅਤੇ ਨੰਬਰ 9 'ਤੇ ਬੱਚੇ ਦਾ ਨਾੜੂਆ ਜੇਕਰ ਜ਼ਿਆਦਾ ਲੰਮਾ ਹੈ ਤਾਂ ਕੱਟ ਕੇ ਛੋਟਾ ਕਰ ਦਿਓ ਅਤੇ ਜੇਕਰ ਖੂਨ ਆਉਂਦਾ ਹੈ ਤਾਂ ਅੱਗੇ ਤੋਂ ਬੰਨ੍ਹ ਦਿਓ। ਨੰਬਰ 10 'ਤੇ ਪਸ਼ੂ ਨੂੰ ਪੀਕ ਲੇਵਲ ਯਾਨੀ ਕਿ ਦੁੱਧ 'ਤੇ ਲਿਆਉਣ ਲਈ 4 ਤੋਂ 5 ਕਾੜ੍ਹੇ ਦਿਓ। ਇਸ ਨਾਲ ਪਸ਼ੂ ਅੰਦਰੋਂ ਵੀ ਸਾਫ਼ ਹੋ ਜਾਂਦਾ ਹੈ ਅਤੇ ਦੁੱਧ 'ਤੇ ਵੀ ਆਉਂਦਾ ਹੈ। ਕਾੜ੍ਹੇ ਦਾ ਸਮਾਨ ਤੁਸੀਂ ਲਿਖ ਸਕਦੇ ਹੋ। ਨੰਬਰ 1 'ਤੇ ਚਿੱਟਾ ਜੀਰਾ 1 ਕਿਲੋ, ਨੰਬਰ 2 'ਤੇ ਸਾਬੂਦਾਨਾ 400 ਗ੍ਰਾਮ, ਨੰਬਰ 3 'ਤੇ ਸਤਾਵਰ 400 ਗ੍ਰਾਮ, ਨੰਬਰ 5 'ਤੇ ਧਾਗਾ ਮਿਸ਼ਰੀ 2 ਕਿਲੋ, ਨੰਬਰ 5 'ਤੇ ਰਾਵ ਖੰਡ 3 ਕਿਲੋ ਲੈ ਸਕਦੇ ਹਾਂ। ਇਸ ਦੀ ਥਾਂ 'ਤੇ ਤੁਸੀਂ ਗੁੜ ਜਾਂ ਦਾਣੇਦਾਰ ਵਾਲੀ ਖੰਡ ਵੀ ਪਾ ਸਕਦੇ ਹੋ। ਇਸ ਸਮਾਨ ਦੇ 6 ਤੋਂ 7 ਕਾੜ੍ਹੇ ਬਣ ਜਾਣਗੇ ਅਤੇ ਲੋੜ ਅਨੁਸਾਰ ਇਸ ਵਿੱਚ ਤੁਸੀਂ ਘਿਓ ਪਾਓ। ਨੰਬਰ 11 'ਤੇ ਜੇਕਰ ਗਰਮੀ ਦੀ ਰੁੱਤ ਹੈ ਤਾਂ ਗੁਲਕੰਦ ਵੀ ਦਿਓ। ਇਸ ਨਾਲ ਵੀ ਪਸ਼ੂ ਦੀ ਸਫਾਈ ਹੁੰਦੀ ਹੈ ਅਤੇ ਦੁੱਧ ਵੀ ਵੱਧ ਜਾਂਦਾ ਹੈ। ਨੰਬਰ 12 'ਤੇ ਤਾਜ਼ੇ ਸੂਏ ਪਸ਼ੂ ਦਾ ਦੁੱਧ ਸਾਰਾ ਨਾ ਕੱਢੋ, ਨਹੀਂ ਤਾਂ ਮਿਲਕ ਫੀਵਰ ਹੋ ਸਕਦਾ ਹੈ, ਯਾਨੀ ਕਿ ਪਸ਼ੂ ਦਾ ਬਲੱਡ ਘੱਟ ਜਾਂਦਾ ਹੈ। ਨੰਬਰ 13 'ਤੇ ਚਵਾਈ ਕਰਨ ਤੋਂ ਬਾਅਦ ਅੱਧਾ ਘੰਟਾ ਬੈਠਣ ਨਾ ਦਿਓ, ਕਿਉਂਕਿ ਥਣਾਂ ਦੇ ਸੁਰਾਖ ਖੁੱਲ੍ਹੇ ਹੁੰਦੇ ਹਨ ਅਤੇ ਕੀਟਾਣੂ ਲੱਗ ਸਕਦੇ ਹਨ, ਯਾਨੀ ਥਣਾਂ ਦੀ ਨੂੰ ਕੋਈ ਵੀ ਇਨਫੈਕਸ਼ਨ ਹੋ ਸਕਦੀ ਹੈ। ਇਹ ਸੀ ਅੱਜ ਜਿਹੜੀਆਂ ਪਸ਼ੂ ਨੂੰ ਸੂਣ ਤੋਂ ਬਾਅਦ ਗੱਲਾਂ ਜਿਨ੍ਹਾਂ ਦਾ ਆਪਾਂ ਧਿਆਨ ਰੱਖ ਸਕਦੇ ਆਂਗੇ ਵੀ ਸੂਣ ਤੋਂ ਬਾਅਦ ਆਪਾਂ ਪਸ਼ੂ ਦੀ ਅਤੇ ਬੱਚੇ ਦੀ ਸਾਂਭ ਸੰਭਾਲ ਕਿਸ ਤਰ੍ਹਾਂ ਕਰ ਸਕਦੇ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ, ਕਿਉਂਕਿ ਆਪਣੇ ਡੇਲੀ ਪਸ਼ੂਆਂ ਦੇ ਰਿਲੇਟਡ ਵੀਡੀਓ ਆ ਰਹੀਆਂ ਹੈਗੀਆਂ ਅਤੇ ਜੇ ਕਿਸੇ ਨੂੰ ਕੋਈ ਮਤਲਬ ਲੋੜ ਆ, ਕਿਸੇ ਹੋਰ ਚੀਜ਼ ਬਾਰੇ ਪੁੱਛਣਾ ਚਾਹੁੰਦੇ ਹੋ, ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਮੈਂ ਉਸ ਤਰ੍ਹਾਂ ਦੀ ਤੁਹਾਡੇ ਲਈ ਵੀਡੀਓ ਲੈ ਕੇ ਆਵਾਂ। ਮੈਂ ਚਾਹੁੰਦੀ ਹਾਂ ਕਿ ਜਿਵੇਂ ਹੁਣ ਮੈਂ ਆਪਦੇ ਪਸ਼ੂਆਂ 'ਚ ਮੇਰਾ ਰੁਝਾਨ ਵਧਿਆ ਹੈਗਾ ਵੀ ਮੈਂ ਪਸ਼ੂਆਂ 'ਚੋਂ ਜੋ ਪ੍ਰੋਫਿਟ ਲੈ ਰਹੀ ਹੈਗੀ, ਵੀ ਮੈਂ ਇਹਨਾਂ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਮੇਰਾ ਪਸ਼ੂ ਕਦੇ ਵੀ ਕੋਈ ਨੁਕਸਾਨ ਨਹੀਂ ਹੋ ਰਿਹਾ। ਜਦੋਂ ਦਾ ਮੈਂ ਇਹਨਾਂ ਗੱਲਾਂ ਨੂੰ ਆਪਣੇ ਵਿੱਚ ਸ਼ਾਮਲ ਕੀਤਾ ਹੈਗਾ, ਇਹਨਾਂ ਨੂੰ ਦਿਮਾਗ 'ਚ ਬਿਠਾਇਆ ਵੀ ਇਸ ਚੀਜ਼ਾਂ ਦੀ ਪਸ਼ੂ ਨੂੰ ਕਿੱਥੇ ਕਿਵੇਂ ਲੋੜ ਆ ਗੀ, ਇਹ ਚੀਜ਼ਾਂ ਅਪਣਾ ਕੇ ਮੈਂ ਆਪਣੇ ਡੇਅਰੀ ਫਾਰਮ ਨੂੰ ਅੱਗੇ ਚਲਾ ਰਹੀ ਹਾਂ। ਮੇਰੇ ਵਰਗੀਆਂ ਬਹੁਤ ਸਾਰੀਆਂ ਮੇਰੀਆਂ ਭੈਣਾਂ ਬੈਠੀਆਂ ਪਸ਼ੂ ਵੀ ਸਾਂਭ ਰਹੀਆਂ ਹੈਗੀਆਂ, ਕਈ ਨਹੀਂ ਵੀ ਸਾਂਭ ਰਹੀਆਂ।
ਤਾਂ ਕਈ ਵਾਰ ਆਪਾਂ ਨੂੰ ਇਹ ਹੁੰਦਾ ਹੈਗਾ ਵੀ ਪਸ਼ੂ ਆਪਣਾ ਖਰਾਬ ਹੋ ਜਾਂਦਾ ਹੈਗਾ, ਤਾਂ ਆਪਣਾ ਮਨ ਟੁੱਟ ਜਾਂਦਾ, ਹੌਸਲਾ ਟੁੱਟ ਜਾਂਦਾ ਵੀ ਕੀ ਫਾਇਦਾ ਇਹਨਾਂ 'ਚ, ਐਵੇਂ ਤੁਰੇ ਫਿਰਦੇ ਹਾਂ। ਪਰ ਮੈਂ ਕਹਿੰਦੀ ਹਾਂ ਵੀ ਕਈ ਜਦੋਂ ਆਪਾਂ ਕੋਈ ਵੀ ਕੰਮ ਸ਼ੁਰੂ ਕਰਦੇ ਹੈਗੇ, ਹੈ ਨਾ, ਆਪਾਂ ਮੰਜ਼ਿਲ ਨਾਪ ਲਈ ਵੀ ਆਪਾਂ ਉਸ ਮੰਜ਼ਿਲ 'ਤੇ ਜਾਣਾ ਏ। ਹੁਣ ਉਹ ਰਾਹ ਦੇ ਵਿੱਚ ਜਿਹੜੇ ਰੋੜੇ ਆਉਣਗੇ, ਉਹ ਤਾਂ ਚੱਕ ਕੇ ਆਪਾਂ ਹੀ ਪਰਾਂ ਕਰਨੇ ਹੈਗੇ, ਹੈ ਨਾ। ਤਾਂ ਆਪਾਂ ਨੂੰ ਉਹ ਰੋਕਣ ਦੀ ਵੀ ਕੋਸ਼ਿਸ਼ ਕਰਨਗੇ। ਆਪਾਂ ਇਹ ਨਹੀਂ ਹੈਗਾ ਵੀ ਉਹ ਕਿਸੇ ਨੇ ਕੋਈ ਰੋੜਾ ਪਿਆ ਤਾਂ ਆਪਾਂ ਉਹਨੂੰ ਵੇਖ ਕੇ ਰੁਕ ਜਾਂਗੇ ਜਾਂ ਆਪਾਂ ਅੱਗੇ ਦਾ ਸੋਚਣਾ ਹੀ ਬੰਦ ਕਰ ਦਾਂਗੇ। ਉਹ ਚੀਜ਼ਾਂ ਨੂੰ ਪਿੱਛੇ ਕਰਕੇ ਆਪਾਂ ਅੱਗੇ ਵੱਲ ਵਧਾਂਗੇ। ਜਿਹੜੀਆਂ ਮੁਸ਼ਕਲਾਂ ਆਉਂਦੀਆਂ, ਆਪਾਂ ਉਹਨਾਂ ਦਾ ਸਾਹਮਣਾ ਕਰਨਾ ਹੈਗਾ, ਕਿਉਂਕਿ ਵੱਡੇ ਵੱਡੇ ਜਿਹੜੇ ਫਾਰਮ ਆਗੇ, ਉਹਨਾਂ ਨੂੰ ਵੀ ਤਾਂ ਪ੍ਰੋਬਲਮਾਂ ਆਉਂਦੀਆਂ ਹੀ ਆ। ਬਸ ਉਹ ਵੀ ਇਹਨਾਂ ਚੀਜ਼ਾਂ ਦਾ ਖਿਆਲ ਰੱਖ ਕੇ ਹੀ ਅੱਗੇ ਵਧੇ ਆ। ਇਸ ਲਈ ਮੈਂ ਚਾਹੁੰਦੀ ਹਾਂ ਵੀ ਆਪਾਂ ਵੀ ਕੋਈ ਕੰਮ ਸ਼ੁਰੂ ਕਰੀਏ, ਕਿਉਂਕਿ ਜਿਹੜੀ ਇਸ ਚੀਜ਼ ਦੀ ਲੋੜ ਆ ਦੁੱਧ ਦੀ, ਇਹ ਤਾਂ ਮਤਲਬ ਹੁਣ ਇਹ ਸਮਝ ਲਓ ਵੀ ਡੇਅਰੀ ਫਾਰਮਾਂ ਦੇ ਵਿੱਚ ਹੀ ਰਹਿਣਾ ਹੁਣ, ਕਿਉਂਕਿ ਹੁਣ ਜਿਹੜੇ ਵੀ ਆਮ ਘਰ ਆ, ਜਿਵੇਂ ਕਿਸੇ ਦੇ ਇੱਕ ਦੋ ਪਸ਼ੂ ਰੱਖੇ ਹੁੰਦੇ ਸੀਗੇ, ਉਹ ਰੁਝਾਨ ਜਿਹੜਾ ਘੱਟਦਾ ਜਾ ਰਿਹਾ ਗਾ। ਹੁਣ ਕੋਈ ਪਸ਼ੂ ਘਰੇ ਰੱਖ ਕੇ ਖੁਸ਼ ਹੀ ਨਹੀਂ ਹੈਗਾ ਗਾ। ਹੁਣ ਜਿਹਨੇ ਡੇਅਰੀ ਫਾਰਮ ਦਾ ਚਲਾਇਆ ਹੋਇਆ ਗਾ, ਉਹਨੂੰ ਤਾਂ ਇੱਕ ਦਾ ਵੀ ਗੋਹਾ ਸਿੱਟਣਾ ਅਤੇ ਉਹਨੇ ਦੂਸਰਿਆਂ ਦਾ ਵੀ ਸਿੱਟਣਾ ਹੈਗਾ, ਹੈ ਨਾ। ਉਹਨੂੰ ਇਸ ਚੀਜ਼ ਦਾ ਫਾਇਦਾ ਹੋ ਰਿਹਾ ਗਾ। ਹੁਣ ਜਿਹਨੇ ਘਰੇ ਰੱਖ ਕੇ, ਅਗਲਾ ਕਹਿੰਦਾ ਦੁੱਧ ਮੁੱਲ ਲੈ ਲਓ, ਤਾਂ ਆਪਾਂ ਨੂੰ ਉਸ ਟਾਈਮ 'ਤੇ ਉਹ ਇਸ ਚੀਜ਼ ਦਾ ਫਾਇਦਾ ਹੋਊਗਾ। ਆਪਾਂ ਦੁੱਧ ਸੇਲ ਕਰਾਂਗੇ, ਆਪਣੇ ਕੋਲ ਵਧੀਆ ਚੀਜ਼ ਆ ਗਈ, ਤਾਂ ਲੋਕ ਆਪਾਂ ਤੋਂ ਘਰੇ ਲੈਣ ਆਉਣਗੇ, ਆਪਾਂ ਕਿਸੇ ਨੂੰ ਦੇਣ ਨਹੀਂ ਜਾਣਾ ਕੁਛ ਵੀ। ਇਸ ਲਈ ਮੈਂ ਕਹਿੰਦੀ ਹਾਂ, ਆਪਦਾ ਕੰਮ ਹੈਗਾ, ਖੁਸ਼ ਹੋ ਕੇ ਕਰੋ ਕਰੋ, ਵੱਧ ਤੋਂ ਵੱਧ ਇਸ ਕਿੱਤੇ ਨਾਲ ਜੁੜੋ। ਕੋਈ ਕਿਸੇ ਦੀ ਆਪਾਂ ਗੁਲਾਮੀ ਨਹੀਂ ਕਰਨੀ ਹੈਗੀ, ਆਪਦਾ ਕੰਮ ਕਰਨਾ ਹੈਗਾ। ਤਾਂ ਉਮੀਦ ਕਰਦੀ ਹਾਂ ਵੀ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ, ਵਧੀਆ ਲੱਗੀ ਹੋਊਗੀ। ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਅੱਗੇ ਸ਼ੇਅਰ ਕਰਿਆ ਕਰੋ। ਅਗਲੀ ਵੀਡੀਓ ਦੇਖਣ ਲਈ।